ਲਵਲੀ ਇੱਧਰ ਆ।
ਵੀਰ ਜੀ ਕੀ ਗੱਲ ਹੋ ਗਈ ਆ?
ਕਿੱਧਰ ਚੱਲਿਆ ਤੂੰ?
ਮੈਂ ਤਾਏ ਵੱਲ ਚੱਲਿਆ ਸੀ, ਉਹ ਕਹਿਣ ਡੇ ਪੈਸੇ ਦਵਾ ਦਾਂ ਤੁਹਾਨੂੰ ਅੱਜ।
ਵਿਆਜ ਪਤਾ ਤੈਨੂੰ ਕਿੰਨਾ ਵਾ?
ਉਹ ਵਿਆਜ ਤੇ ਵੀਰ ਜੀ ਹੁਣ ਭਰਨਾ ਹੀ ਪੈਣਾ ਵਾ, ਕਰੀਏ ਕੀ ਹੁਣ? ਆ ਜਿਹੜਾ ਖਲਾਰਾ ਪਾਇਆ ਇਹ ਚੁੱਕਣਾ ਕਿ ਨਹੀਂ?
ਉਹ ਇਹ ਵੀ ਪੈ ਜਾਊਗਾ ਉੱਥੇ ਨਾ, ਵਿਆਜ ਨੂੰ ਵਿਆਜ ਪੈਣਾ ਵਾ। ਜਿਹਨੂੰ ਤੂੰ ਪੈਸੇ ਚੁੱਕ ਲਗਾ ਪੰਜ ਦੇ ਸ ਪੰਜ ਦੇ ਹਿਸਾਬ ਨਾਲ ਅਸੀਂ ਇੱਕ ਸ਼ੁਰੂ
ਪੰਜ ਲੱਖ ਰੁਪਏ ਨੂੰ ਪਤਾ ਕਿੰਨਾ ਪੈਣਾ? ਤਿੰਨ ਦੋ ਇੱਕ ਛੇ ਨੂੰ।
ਛੇ ਲੱਖ ਨੂੰ ਵਿਆਜ ਪਤਾ ਕਿੰਨਾ ਪੈਣਾ ਵਾ? ਸਾਲ ਦਾ ਸਾਢੇ ਤਿੰਨ ਲੱਖ ਰੁਪਈਆ।
ਓਏ ਉਹ ਤੇ ਭਾਜੀ ਪੈਣਾ ਹੀ ਆ, ਫਿਰ ਵੇਖ ਲੈਂਦੇ ਆ।
ਤੇ ਤੂੰ ਨਾਂ ਨਹੀਂ ਲੈਣਾ, ਠੀਕ ਹੈ, ਵਿਆਜ ਦਾ।
ਕੋਈ ਗੱਲ ਨਹੀਂ, ਮੈਂ ਮਨਾ ਕਰ ਦਿੰਦਾ ਉਹਨਾਂ ਨੂੰ।
ਉਹਨਾਂ ਦੀ ਗੱਲ 'ਚ ਨਾ ਆਵੀਂ, ਮਨਾ ਕਰਕੇ ਆ, ਠੀਕ ਹੈ।
ਮੈਂ ਤੇ ਇੰਨੀਆਂ ਗੱਲਾਂ ਦਾ ਸੋਚਿਆ ਹੀ ਨਹੀਂ ਵੀ ਇੰਨਾ ਵਿਆਜ ਪੈ ਜਾਣਾ।
ਤੇ ਸੋਚਣਾ ਕਿੰਨੇ ਆ?
ਉਹ ਮੈਨੂੰ ਹੁਣ ਵੀਰ ਜੀ ਨਹੀਂ ਪਤਾ ਇੰਨੀਆਂ ਗੱਲਾਂ ਦਾ।
ਕਿਉਂ?
ਆ ਤੂੰ ਵੀ ਕੋਈ ਗੱਲ ਕਰ।
ਦੋ ਇੱਕ।
ਉਹ ਵੀਰ ਜੀ ਮੈਂ ਤਾਂ ਇੰਨਾ ਸੋਚਿਆ ਹੀ ਨਹੀਂ, ਮੈਂ ਚੱਲ ਫਸਲ ਦੀ ਫਸਲ ਤਾਰ ਦਿਆ ਕਰਾਂਗੇ। ਤੇ ਤਾਇਆ ਜੀ ਵੀ ਕਹਿੰਦੇ ਚੱਲ ਚੱਲ ਸ਼ਾਮੇ ਹੋ ਜਾਈਏ ਫਿਰ,
ਇਧਰ ਨੂੰ ਤਾਂ ਮੂੰਹ ਕਰ ਆਪਣਾ।
ਚੱਲ ਯਾਰ।
ਦੋ ਇੱਕ।
ਉਹ ਵੀਰ ਜੀ ਮੈਂ ਤਾਂ ਇੰਨਾ ਸੋਚਿਆ ਹੀ ਨਹੀਂ ਤੇ ਨਾ ਮੈਨੂੰ ਇਹਨਾਂ ਗੱਲਾਂ ਦਾ ਪਤਾ ਹੀ ਆ। ਤਾਇਆ ਜੀ ਕਹਿਣ ਡੇ ਫਸਲ ਦੀ ਫਸਲ ਤਾਰ ਦਿਆ ਕਰਾਂਗੇ, ਮਨਾ ਕਰ ਦਿੰਦਾ ਉਹਨਾਂ ਨੂੰ।
ਚੁੱਪ ਕਰਕੇ ਤੇ ਮਨਾ ਕਰ ਦੇ। ਥੋੜੇ ਰਿਸ਼ਤੇਦਾਰਾਂ ਕੋ ਫੜ ਲਾ, ਥੋੜੇ ਅਸੀਂ ਕਰ ਦਾਂਗੇ, ਥੋੜੇ ਫੁੱਫੜ ਜੀ ਨੂੰ ਦੇ ਦੇਣੇ ਆ।
ਇੱਕ।
ਉਹ ਵੀਰ ਜੀ ਤਾਏ ਨੂੰ ਮੈਂ ਤਿਆਰ ਕੀਤਾ ਵਾ, ਜਾਂ ਤੇ ਫਿਰ ਤੁਸੀਂ ਕਹਿ ਦਿਓ ਜਾ ਕੇ ਉਹਨਾਂ ਨੂੰ।
ਮੈਂ ਨਹੀਂ ਕਹਿਣਾ, ਤੂੰ ਆਪੇ ਜਾ। ਉਹ ਕਿੰਨੇ ਕਿੰਨੇ ਜਾਣਾ ਫਿਰ? ਅੱਛਾ ਅੱਛਾ, ਅੱਜ ਉਹਦਾ ਜਨਮ ਦਿਨ ਆ ਵਾ। ਠੀਕ ਹੈ ਠੀਕ ਹੈ।
ਅੱਛਾ, ਗੱਡੀ ਦੀ ਵੀ ਹਾਂ ਕਰਤੀ ਹੋਣੀ ਆ ਤੇ ਗੱਡੀ ਮੈਂ ਲੈ ਆਉਣਾ ਵਾ।
ਉਹ ਮੀਂਹ ਆਉਣ ਡਿਆ ਵਾ, ਕਹਿੰਦੇ ਮੋਟਰਸਾਈਕਲ ਤੇ ਜਾਣਾ। ਮੈਂ ਮੈਂ ਗੱਡੀ ਲੈ ਆਉਣਾ, ਕੋਈ ਗੱਲ ਨਹੀਂ।
ਮੈਨੂੰ ਨਹੀਂ ਇਹ ਗੱਲ ਦਾ ਪਤਾ, ਆਪਣੇ ਪਾਪਾ ਨਾਲ ਗੱਲ ਕਰ ਪਹਿਲਾਂ, ਪਾਪਾ ਨਾਲ। ਚੱਲ ਚੱਲ ਜਾ।
ਤੇ ਤਿੰਨ ਕੁ ਹਜ਼ਾਰ ਰੁਪਏ ਦੇ ਦਿਓ ਚਲੋ।
ਮੇਰੇ ਕੋਲ ਤਿੰਨ ਹੈ ਨਹੀਂਗਾ, ਤੈਨੂੰ ਇੰਨਾ ਨਹੀਂ ਪਤਾ ਵੀ ਕਿੱਦਾਂ ਹੀ ਪੈਸੇ ਇਕੱਠੇ ਕਰਨ ਦੇ ਵੀ ਉਹਨਾਂ ਨੂੰ ਦੇਣੇ ਆ।
ਉਹ ਮੈਂ ਪਜਾਮਾ ਲਿਆਉਣਾ ਇੱਕ ਅੱਧਾ, ਜਾਓ ਦੋ।
ਉਦਣ ਵੀ ਪਜਾਮਾ ਜੂ ਜਾ ਨਾ।
ਮੈਂ ਅੱਛਾ, ਮੈਂ ਕਿਹਾ ਮੁੰਡਿਆਂ ਨਾਲ ਨਾ ਜਿਹੜੀ ਚੀਜ਼ ਉਹ ਲੈਣਗੇ ਮੈਨੂੰ ਵੀ ਲੈਣੀ ਪੈਣੀ ਹੈ ਤੇ ਪੈਸੇ ਚਾਹੀਦੇ ਆ।
ਮੈਂ ਤਾਂ ਤੈਨੂੰ ਕਹਿਣ ਡਈ ਆ ਜਾਂ।
ਖਲਾਰਾ ਹੀ ਬੜਾ ਪਿਆ ਵਾ ਤੇ।
ਉਹ ਯਾਰ ਖਲਾਰਾ ਫਿਰ ਇਦਾਂ ਹੀ ਆ, ਤੁਹਾਨੂੰ ਪਤਾ ਹੀ ਆ। ਉਹ ਰੁਕ ਜਾ ਯਾਰ, ਘੜੀ ਲਾ ਲਾਂ।
ਉਹ ਮੇਰੀ ਗੱਲ ਸੁਣ, ਉਹ ਮੈਂ ਤਾਂ ਅੱਗੇ ਆਖਣ ਡਿਆ, ਮੈਂ ਕਿਹਾ ਯਾਰ ਦੋ ਕੁ ਦਿਨ ਹੋ ਗਏ ਮੈਂ ਇੱਕ ਦੂਜੇ ਨੂੰ ਅਸੀਂ ਮਿਲੇ ਨਹੀਂ ਆ, ਤੇ ਚੱਲ ਮੈਂ ਪੁੱਛ ਕੇ ਤੇ ਤੈਨੂੰ ਦੱਸ ਦਿੰਦਾ ਵਾ।
ਹੂੰ ਹੂੰ ਤੇ ਕੋਈ ਗੱਲ ਨਹੀਂ, ਜੇ ਤੁਸੀਂ ਕਹਿੰਦੇ ਹੋ ਤੇ ਲੈ ਆਉਂਦੇ ਆ।
ਜਾਂ ਫਿਰ ਦਲਜੇ ਦਲਜੇ ਜੇ ਲਵਲੀ ਦੇ ਨਾਲ ਰਿਹਾ ਕਰ, ਜੇ ਉਹ ਬੰਬੀ ਨੂੰ ਜਾਂਦਾ ਤੇ ਬੰਬੀ ਨੂੰ ਚੱਲ ਗਏ, ਜੇ ਘਰ ਆਉਂਦਾ ਤੇ ਘਰ ਚੱਲ, ਉਹਦੇ ਲਾਗੇ ਕੰਮ ਕੁਮ ਕਰਾਇਆ ਕਰ।
ਨਹੀਂ ਮੰਨਦਾ, ਹੁਣ ਅਸੀਂ ਵੀ ਕੀ ਕਰ ਸਕਦੇ ਆ।
ਇਹ ਮੂੰਹ ਲੱਲੂ ਜਿਹਾ ਵਾ, ਹੈ ਨਹੀਂ ਇਹਦਾ ਤੇਜ਼ ਤੂਜ ਨਹੀਂ ਆ।
ਸਾਰਾ ਪਤਾ ਵਾ ਮੇਰਾ ਹੀ, ਤੁਸੀਂ ਕਹਿਣਾ ਸੀ ਉਹ ਲੱਲੂ ਜਿਹਾ।
ਆਹੋ, ਕੀ ਕਹਿਣਾ ਸੀ? ਰਮਨ ਉਦਾਂ ਹੀ ਲੱਲੂ ਜਿਹਾ ਬਣਿਆ ਰਹਿੰਦਾ ਵਾ।
ਲੱਲੂ ਨੀਗਾ, ਸਮਝੋ ਨੂੰ ਸਾਰੀ ਆ। ਵੇਖਿਆ ਸ਼ਹਿਰ ਕਿੱਦਾਂ ਜਾਂਦਾ ਵਾ, ਘਰ ਦੇ ਕੰਮ ਕਰਨ ਨੂੰ ਜੀ ਨਹੀਂ ਕਰਦਾ ਉਹਦਾ।
ਜਾਣਾ ਵਾ।
ਉਹ ਮੋਟਰਸਾਈਕਲ ਲੱਗਾ ਨਾ ਤੇ ਉੱਤੇ ਜਾਣਾ ਬਸ, ਇਹ ਨਹੀਂ ਖਾਂਦੀ ਗੱਡੀ।
ਮੈਂ ਗੱਡੀ ਤੇ ਜਾਣਾ ਵਾ।
ਗੱਡੀ ਨਹੀਂ ਆ ਮਿਲਣੀ।
ਮੇਰੀ ਗੱਲ ਸੁਣ।
ਹਾਂਜੀ।
ਜੋ ਬੰਦਾ ਯਾਰ ਫੋਨ ਫਾਨ ਨਹੀਂ ਆਇਆ ਕਰੀ।
ਦੱਸ ਤੁਸੀਂ ਬਾਰ-ਬਾਰ ਇੱਕੋ ਗੱਲ ਕਰੀ ਜਾਂਦੇ ਆ। ਕੋਈ ਗੱਲ ਨਹੀਂ, ਆ ਜਾਊਗਾ ਉਹ। ਉਹ ਤੇ ਕੋਈ ਕੰਮ ਘਰ ਆ ਗਿਆ ਵਾ।
ਨਹੀਂ ਨਹੀਂ, ਆ ਗਿਆ ਵਾ ਘਰ। ਯਾਰ ਮੈਂ ਜੋਬਨ ਨੂੰ ਫੋਨ ਲਾਉਣ ਡਿਆ ਸੀ, ਚੁੱਕਣ ਨਹੀਂ ਡਿਆ। ਤੇ ਜੋਤ ਵਾਲੇ ਫੋਨ ਤੇ ਵੀ ਲਾਇਆ ਹੋਊ।
ਜੋ ਬੰਦਾ ਵੀ ਵਾ।
ਹੂੰ।
ਉਹ ਤਾਂ ਹੁਣ ਹਾਰ ਕੇ ਮੰਮੀ ਜੀ ਹੁਣਾਂ ਨੇ ਫੋਨ ਫਾਨ ਲਾਇਆ ਵਾ ਵੀ ਆ ਜਾ ਹੁਣ ਘਰ, ਕੋਈ ਕੰਮ ਕੋਈ ਮੂੰਹ ਵੇਖ ਲੈ ਕੋਈ, ਤੂੰ ਤਾਂ ਉੱਥੇ ਦਿਲ ਲਾ ਕੇ ਬਹਿ ਗਿਆ ਵਾ।
ਆਹੋ।
ਤੇ ਹੁਣ ਕਿਤੇ ਕੱਲ ਪਰਸੋਂ ਕਿਤੇ ਆਏ ਆ ਤੇ ਹੁਣ
ਕੱਟਿਓ ਮਾੜਾ ਜਿਹਾ।
ਹੁਣ ਮੰਮੀ ਆਖਣ ਦੇ ਸੀ ਵੀ ਚੱਲ ਕੰਮ ਕੁਮ ਵੇਖ ਲੈ।
ਹੂੰ। ਪੈਲੀ ਪੁਲੀ ਦੀਆਂ ਗੱਲਾਂ ਕਰਨ ਦੀ ਸੀ ਉਦੋਂ, ਮੈਨੂੰ ਸਮਝ ਨਹੀਂ ਲੱਗੀ ਵੀ ਹੋਇਆ ਕੀ। ਚੱਲ ਕੋਈ ਗੱਲ ਨਹੀਂ, ਆਪੇ ਲੱਗ ਜੂਗਾ ਪਤਾ। ਇੱਕ ਮੇਰੇ ਦਿਮਾਗ 'ਚ ਹੋਰ ਗੱਲ ਆਉਂਦੀ ਆ ਵੀ ਡੈਡੀ ਨੂੰ ਫੋਨ ਕਰਨਾ।
ਕਰੋ।
ਹਾਂ ਆਇਓ, ਮਾਰਿਓ ਚੱਕਰ ਦੋਵੇਂ ਜੀ ਆਇਓ ਤੂੰ ਤੇ। ਹੁਣ ਲਵਲੀ ਨੂੰ ਕੀ ਦੱਸਾਂ ਵੀ ਘਰ ਵਿੱਚ ਕੀ ਚੱਲਣ ਡਿਆ ਵਾ, ਵੀ ਉਹ ਸਾਡੇ ਨਾਲ ਲੜ ਕੇ ਤੇ ਕਿਤੇ ਚਲ ਗਿਆ ਵਾ। ਹੁਣ ਮੈਂ ਤੇ ਪਾਜੀ ਮਾਰਿਆ ਵਾ ਵੀ ਉਹ ਕੱਦੂ ਡਿਆ ਕਰਨ ਤੇ ਉਹਦਾ ਉੱਥੇ ਡਿੱਗ ਪਿਆ ਵਾ ਦੂਜਾ ਫੋਨ। ਮੈਂ ਤੇ ਪਾਜੀ ਮਾਰਿਆ ਵਾ ਵੀ ਉਹਦਾ ਫੋਨ ਕੱਦੂਏ 'ਚ ਡਿੱਗ ਗਿਆ ਵਾ। ਉਧਰ ਵੇਖ ਲੈ ਪਹਿਲੋਂ।
ਉਹ ਵਾਲਾ ਵੀ ਕੱਟਣਾ ਪੈਣਾ।
ਐ ਕੀ ਬੰਦਾ ਕਰ ਹੈ ਨਹੀਂ, ਉਹ ਬਾਹਰ ਗਿਆ ਵਾ, ਸ਼ਹਿਰ ਗਿਆ ਵਾ। ਇੱਦਾਂ ਪੱਜ ਮਾਰਦਿਆ ਕਰਾਂਗੇ, ਕੀ ਕਰਨਾ ਫਿਰ ਹੁਣ।
ਵਾ। ਮੈਂ ਕਿਹਾ ਮੈਂ ਕਿਹਾ ਜੋ ਵੀ ਤੂੰ ਗੱਲਾਂ ਕੀਤੀਆਂ ਵਾ, ਜੋ ਤੂੰ ਕਰਦੀ ਰਹੀ ਆਂ, ਅਸੀਂ ਬਸ ਇਹੀ ਕਿਹਾ ਸਮਝ ਸਮਝਾਈ ਲਵਲੀ ਨੂੰ।
ਅਸੀਂ ਕੀਤਾ ਵਾ। ਲਵਲੀ ਇੱਧਰ ਆ।
ਵੀਰ ਜੀ ਕੀ ਗੱਲ ਹੋ ਗਈ ਆ?
ਕਿੱਧਰ ਚੱਲਿਆ ਤੂੰ?
ਮੈਂ ਤਾਏ ਵੱਲ ਚੱਲਿਆ ਸੀ, ਉਹ ਕਹਿਣ ਡੇ ਪੈਸੇ ਦਵਾ ਦਾਂ ਤੁਹਾਨੂੰ ਅੱਜ।
ਵਿਆਜ ਪਤਾ ਤੈਨੂੰ ਕਿੰਨਾ ਵਾ?
ਉਹ ਵਿਆਜ ਤੇ ਵੀਰ ਜੀ ਹੁਣ ਭਰਨਾ ਹੀ ਪੈਣਾ ਵਾ, ਕਰੀਏ ਕੀ ਹੁਣ? ਆ ਜਿਹੜਾ ਖਲਾਰਾ ਪਾਇਆ ਇਹ ਚੁੱਕਣਾ ਕਿ ਨਹੀਂ?
ਉਹ ਇਹ ਵੀ ਪੈ ਜਾਊਗਾ ਉੱਥੇ ਨਾ, ਵਿਆਜ ਨੂੰ ਵਿਆਜ ਪੈਣਾ ਵਾ। ਜਿਹਨੂੰ ਤੂੰ ਪੈਸੇ ਚੁੱਕ ਲਗਾ ਪੰਜ ਦੇ ਸ- ਪੰਜ ਦੇ ਹਿਸਾਬ ਨਾਲ ਅਸੀਂ ਇੱਕ ਸ਼ੁਰੂ।
ਪੰਜ ਲੱਖ ਰੁਪਏ ਨੂੰ ਪਤਾ ਕਿੰਨਾ ਲੱਗਣਾ? ਤਿੰਨ ਦੋ ਇੱਕ ਜ਼ੀਰੋ।
ਛੇ ਲੱਖ ਨੂੰ ਵਿਆਜ ਪਤਾ ਕਿੰਨਾ ਪੈਣਾ ਵਾ? ਸਾਲ ਦਾ ਸਾਢੇ ਤਿੰਨ ਲੱਖ ਰੁਪਈਆ।
ਓਏ ਉਹ ਤੇ ਭਾਜੀ ਪੈਣਾ ਹੀ ਆ, ਫਿਰ ਵੇਖ ਲੈਂਦੇ ਆ।
ਤੇ ਤੂੰ ਨਾਂ ਨਹੀਂ ਲੈਣਾ, ਠੀਕ ਹੈ, ਵਿਆਜ ਦਾ।
ਕੋਈ ਗੱਲ ਨਹੀਂ, ਮੈਂ ਮਨਾ ਕਰ ਦਿੰਦਾ ਉਹਨਾਂ ਨੂੰ।
ਉਹਨਾਂ ਦੀ ਗੱਲ 'ਚ ਨਾ ਆਵੀਂ, ਮਨਾ ਕਰਕੇ ਆ, ਠੀਕ ਹੈ।
ਮੈਂ ਤੇ ਇੰਨੀਆਂ ਗੱਲਾਂ ਦਾ ਸੋਚਿਆ ਹੀ ਨਹੀਂ ਵੀ ਇੰਨਾ ਵਿਆਜ ਪੈ ਜਾਣਾ।
ਤੇ ਸੋਚਣਾ ਕਿੰਨੇ ਆ?
ਉਹ ਮੈਨੂੰ ਹੁਣ ਵੀਰ ਜੀ ਨਹੀਂ ਪਤਾ ਇੰਨੀਆਂ ਗੱਲਾਂ ਦਾ।
ਕਿਉਂ?
ਆ ਮੈਂ ਵੀ ਕੋਈ ਗੱਲ ਕਰ।
ਦੋ ਇੱਕ।
ਉਹ ਵੀਰ ਜੀ ਮੈਂ ਤਾਂ ਇੰਨਾ ਸੋਚਿਆ ਹੀ ਨਹੀਂ, ਮੈਂ ਚੱਲ ਫਸਲ ਦੀ ਫਸਲ ਤਾਰ ਦਿਆ ਕਰਾਂਗੇ। ਤੇ ਤਾਇਆ ਜੀ ਵੀ ਕਹਿਣ ਦੇ ਚੱਲ ਚੱਲ ਸ਼ਾਮੇ ਹੋ ਜਾਈਏ ਫਿਰ।
ਇਧਰ ਨੂੰ ਤਾਂ ਮੂੰਹ ਕਰ ਆਪਣਾ।
ਚੱਲ ਯਾਰ।
ਦੋ ਇੱਕ।
ਉਹ ਵੀਰ ਜੀ ਮੈਂ ਤਾਂ ਇੰਨਾ ਸੋਚਿਆ ਹੀ ਨਹੀਂ ਤੇ ਨਾ ਮੈਨੂੰ ਇਹਨਾਂ ਗੱਲਾਂ ਦਾ ਪਤਾ ਹੀ ਆ। ਤਾਇਆ ਜੀ ਕਹਿਣ ਦੇ ਫਸਲ ਦੀ ਫਸਲ ਤਾਰ ਦਿਆ ਕਰਾਂਗੇ, ਮਨਾ ਕਰ ਦਿੰਦਾ ਉਹਨਾਂ ਨੂੰ।
ਚੁੱਪ ਕਰਕੇ ਤੇ ਮਨਾ ਕਰ ਦੇ। ਥੋੜੇ ਰਿਸ਼ਤੇਦਾਰਾਂ ਕੋ ਫੜ ਲਾ, ਥੋੜੇ ਅਸੀਂ ਕਰ ਦਾਂਗੇ, ਥੋੜੇ ਫੁੱਫੜ ਜੀ ਨੂੰ ਦੇ ਦੇਣੇ ਆ।
ਇੱਕ।
ਉਹ ਵੀਰ ਜੀ ਤਾਏ ਨੂੰ ਮੈਂ ਤਿਆਰ ਕੀਤਾ ਵਾ, ਜਾਂ ਤੇ ਫਿਰ ਤੁਸੀਂ ਕਹਿ ਦਿਓ ਜਾ ਕੇ ਉਹਨਾਂ ਨੂੰ।
ਮੈਂ ਨਹੀਂ ਕਹਿਣਾ, ਤੂੰ ਆਪੇ ਜਾ। ਉਹ ਕਿੰਨੇ ਕਿੰਨੇ ਜਾਣਾ ਫਿਰ? ਅੱਛਾ ਅੱਛਾ, ਅੱਜ ਉਹਦਾ ਜਨਮ ਦਿਨ ਆ ਵਾ। ਠੀਕ ਹੈ ਠੀਕ ਹੈ।
ਅੱਛਾ, ਗੱਡੀ ਦੀ ਵੀ ਹਾਂ ਕਰਦੀ ਹੋਣੀ ਆ ਤੇ ਗੱਡੀ ਮੈਂ ਲੈ ਆਉਣਾ ਵਾ।
ਉਹ ਮੀਂਹ ਆਉਣ ਡਿਆ ਵਾ, ਕਹਿੰਦੇ ਮੋਟਰਸਾਈਕਲ ਤੇ ਜਾਣਾ। ਮੈਂ ਮੈਂ ਗੱਡੀ ਲੈ ਆਉਣਾ, ਕੋਈ ਗੱਲ
ਮੈਨੂੰ ਨਹੀਂ ਇਹ ਗੱਲ ਦਾ ਪਤਾ, ਆਪਣੇ ਪਾਪਾ ਨਾਲ ਗੱਲ ਕਰ ਪਹਿਲਾਂ, ਪਾਪਾ ਨਾਲ।
ਨਹੀਂ। ਤੇ ਤਿੰਨ ਹਜ਼ਾਰ ਰੁਪਏ ਦੇ ਦਿਓ ਚਲੋ।
ਚੱਲ ਚੱਲ ਜਾ। ਮੇਰੇ ਕੋਲ ਤਿੰਨ ਹੈ ਨਹੀਂਗਾ, ਤੈਨੂੰ ਇੰਨਾ ਨਹੀਂ ਪਤਾ ਵੀ ਕਿੱਦਾਂ ਹੀ ਪੈਸੇ ਇਕੱਠੇ ਕਰਨ ਦੇ ਵੀ ਉਹਨਾਂ ਨੂੰ ਦੇਣੇ ਆ।
ਉਹ ਮੈਂ ਪਜਾਮਾ ਲਿਆਉਣਾ ਇੱਕ ਅੱਧਾ, ਜਾਓ ਦੋ।
ਉਦਣ ਵੀ ਪਜਾਮਾ ਜੀ।
Two one.
ਮੈਂ ਅੱਛਾ, ਮੈਂ ਕਿਹਾ ਮੁੰਡਿਆਂ ਨਾਲ ਨਾ ਜਿਹੜੀ ਚੀਜ਼ ਉਹ ਲੈਣਗੇ ਮੈਨੂੰ ਵੀ ਲੈਣੀ ਪੈਣੀ ਹੈ ਤੇ ਪੈਸੇ ਚਾਹੀਦੇ ਆ।
ਜਾ ਨਾ। ਮੈਂ ਤਾਂ ਤੈਨੂੰ ਕਹਿਣ ਡਈ ਆ ਜਾਂ।
ਖਲਾਰਾ ਹੀ ਬੜਾ ਪਿਆ ਵਾ ਤੇ।
ਉਹ ਯਾਰ ਖਲਾਰਾ ਫਿਰ ਇਦਾਂ ਹੀ ਆ, ਤੁਹਾਨੂੰ ਪਤਾ ਹੀ ਆ। ਉਹ ਰੁਕ ਜਾ ਯਾਰ, ਘੜੀ ਲਾ ਲਾਂ।
ਚਲੋ ਮੇਰੀ ਗੱਲ ਸੁਣ, ਉਹ ਮੈਂ ਤਾਂ ਅੱਗੇ ਆਖਣ ਡਿਆ, ਮੈਂ ਕਿਹਾ ਯਾਰ ਦੋ ਕੁ ਦਿਨ ਹੋ ਗਏ ਮੈਂ ਇੱਕ ਦੂਜੇ ਨੂੰ ਅਸੀਂ ਮਿਲੇ ਨਹੀਂ ਆ, ਤੇ ਚੱਲ ਮੈਂ ਪੁੱਛ ਕੇ ਤੇ ਤੈਨੂੰ ਦੱਸ ਦਿੰਦਾ ਵਾ।
ਹੂੰ ਹੂੰ ਤੇ ਕੋਈ ਗੱਲ ਨਹੀਂ, ਜੇ ਤੁਸੀਂ ਕਹਿੰਦੇ ਹੋ ਤੇ ਲੈ ਆਉਂਦੇ ਆ।
ਜਾਂ ਫਿਰ ਦਲਜੇ ਦਲਜੇ ਜੇ ਲਵਲੀ ਦੇ ਨਾਲ ਰਿਹਾ ਕਰ, ਜੇ ਉਹ ਬੰਬੀ ਨੂੰ ਜਾਂਦਾ ਤੇ ਬੰਬੀ ਨੂੰ ਚੱਲ ਗਏ, ਜੇ ਘਰ ਆਉਂਦਾ ਤੇ ਘਰ ਚੱਲ, ਉਹਦੇ ਲਾਗੇ ਕੰਮ ਕੁਮ ਕਰਾਇਆ ਕਰ।
ਨਹੀਂ ਮੰਨਦਾ, ਹੁਣ ਅਸੀਂ ਵੀ ਕੀ ਕਰ ਸਕਦੇ ਆ।
ਇਹ ਮੂੰਹ ਲੱਲੂ ਜਿਹਾ ਵਾ, ਹੈ ਨਹੀਂ ਦਾ ਤੇਜ਼ ਤੂਈ ਨਹੀਂ ਆ।
ਸਾਰਾ ਪਤਾ ਵਾ। ਮੇਰਾ ਹੀ ਤੁਸੀਂ ਕਹਿਣਾ ਸੀ।
ਆਹੋ, ਕੀ ਕਹਿਣਾ ਸੀ?
ਉਹ ਲੱਲੂ ਜਿਹਾ।
ਰਮਨ ਉਦਾਂ ਹੀ ਲੱਲੂ ਜਿਹਾ ਬਣਿਆ ਰਹਿੰਦਾ ਵਾ।
ਲੱਲੂ ਨੀਗਾ, ਸਮਝੋ ਉਹਨੂੰ ਸਾਰੀ ਆ। ਵੇਖਿਆ ਸ਼ਹਿਰ ਕਿੱਦਾਂ ਜਾਂਦਾ ਵਾ, ਘਰ ਦੇ ਕੰਮ ਕਰਨ ਨੂੰ ਜੀ ਨਹੀਂ ਕਰਦਾ ਉਹਦਾ।
ਜਾਣਾ ਵਾ।
ਉਹ ਮੋਟਰਸਾਈਕਲ ਲੱਗਾ ਨਾ ਤੇ ਉੱਤੇ ਜਾਣਾ ਬਸ, ਇਹ ਨਹੀਂ ਖਾਂਦੀ ਗੱਡੀ।
ਮੈਂ ਗੱਡੀ ਤੇ ਜਾਣਾ ਵਾ।
ਗੱਡੀ ਨਹੀਂ ਆ ਮਿਲਣੀ।
ਮੇਰੀ ਗੱਲ ਸੁਣ।
ਹਾਂਜੀ।
ਜੋ ਬੰਦਾ ਯਾਰ ਫੋਨ ਫਾਨ ਨਹੀਂ ਆਇਆ ਕਦੀ।
ਦੱਸ, ਤੁਸੀਂ ਬਾਰ-ਬਾਰ ਇੱਕੋ ਗੱਲ ਕਰੀ ਜਾਂਦੇ ਆ। ਕੋਈ ਗੱਲ ਨਹੀਂ, ਆ ਜਾਊਗਾ ਉਹ। ਉਹ ਤੇ ਕੋਈ ਕੰਮ ਘਰ ਆ ਗਿਆ ਵਾ।
ਨਹੀਂ ਨਹੀਂ, ਆ ਗਿਆ ਵਾ ਘਰ। ਯਾਰ ਮੈਂ ਜੋਬਨ ਨੂੰ ਫੋਨ ਲਾਉਣ ਡਿਆ ਸੀ, ਚੁੱਕਣ ਨਹੀਂ ਡਿਆ। ਤੇ ਜੋਤ ਵਾਲੇ ਫੋਨ ਤੇ ਵੀ ਲਾਇਆ ਉਹ ਵੀ।
ਜੋ ਬੰਦਾ ਵੀ ਵਾ। ਉਹ ਤਾਂ ਹੁਣ ਹਾਰ ਕੇ ਮੰਮੀ ਜੀ ਹੁਣਾਂ ਨੇ ਫੋਨ ਫਾਨ ਲਾਇਆ ਵਾ ਵੀ ਆ ਜਾ ਹੁਣ ਘਰ, ਕੋਈ ਕੰਮ ਕੋਈ ਮੂੰਹ ਵੇਖ ਲੈ ਕੋਈ, ਤੂੰ ਤਾਂ ਉੱਥੇ ਦਿਲ ਲਾ ਕੇ ਬਹਿ ਗਿਆ ਵਾ।
ਹੂੰ। ਆਹੋ।
ਤੇ ਹੁਣ ਕਿਤੇ ਕੱਲ ਪਰਸੋਂ ਕਿਤੇ ਆਏ ਆ ਤੇ ਹੁਣ
ਕੱਟਿਓ ਮਾੜਾ ਜਿਹਾ।
ਹੁਣ ਮੰਮੀ ਆਖਣ ਦੇ ਸੀ ਵੀ ਚੱਲ ਕੰਮ ਕੁਮ ਵੇਖ ਲੈ।
ਹੂੰ। ਪੈਲੀ ਪੁਲੀ ਦੀਆਂ ਗੱਲਾਂ ਕਰਨ ਦੀ ਸੀ ਉਦੋਂ, ਮੈਨੂੰ ਸਮਝ ਨਹੀਂ ਲੱਗੀ ਵੀ ਹੋਇਆ ਕੀ। ਚੱਲ ਕੋਈ ਗੱਲ ਨਹੀਂ, ਆਪੇ ਲੱਗ ਜੂਗਾ ਪਤਾ। ਇੱਕ ਮੇਰੇ ਦਿਮਾਗ 'ਚ ਹੋਰ ਗੱਲ ਆਉਂਦੀ ਆ ਕਿ ਡੈਡੀ ਨੂੰ ਫੋਨ ਕਰਨਾ।
ਹਾਂ ਆਇਓ, ਮਾਰਿਓ ਚੱਕਰ ਦੋਵੇਂ ਜੀ ਆਇਓ ਤੂੰ ਤੇ। ਹੁਣ ਲਵਲੀ ਨੂੰ ਕੀ ਦੱਸਾਂ ਵੀ ਘਰ ਵਿੱਚ ਕੀ ਚੱਲਣ ਡਿਆ ਵਾ, ਵੀ ਉਹ ਸਾਡੇ ਨਾਲ ਲੜ ਕੇ ਤੇ ਕਿਤੇ ਚਲ ਗਿਆ ਵਾ। ਹੁਣ ਮੈਂ ਤੇ ਪਾਜੀ ਮਾਰਿਆ ਵਾ ਵੀ ਉਹ ਕੱਦੂ ਡਿਆ ਕਰਨ ਤੇ ਉਹਦਾ ਉੱਥੇ ਡਿੱਗ ਪਿਆ ਵਾ ਦੂਜਾ ਫੋਨ। ਮੈਂ ਤੇ ਪਾਜੀ ਮਾਰਿਆ ਵਾ ਵੀ ਉਹਦਾ ਫੋਨ ਕੱਦੂਏ 'ਚ ਡਿੱਗ ਗਿਆ ਵਾ। ਉਧਰ ਵੇਖ ਲੈ ਪਹਿਲੋਂ।
ਉਹ ਯਾਰ ਵੀ ਕੱਟਣਾ ਪੈਣਾ।
ਭੈਣ ਦੀ ਇਹ ਕੀ ਬੰਦਾ ਕਰ ਹੈ ਨਹੀਂ, ਉਹ ਬਾਹਰ ਗਿਆ ਵਾ, ਸ਼ਹਿਰ ਗਿਆ ਵਾ। ਇੱਦਾਂ ਭੱਜ ਮਾਰਦਿਆ ਕਰਾਂਗੇ, ਕੀ ਕਰਨਾ ਫਿਰ ਹੁਣ।
ਵਾ। ਮੈਂ ਕਿਹਾ ਮੈਂ ਕਿਹਾ ਜੋ ਵੀ ਤੂੰ ਗੱਲਾਂ ਕੀਤੀਆਂ ਵਾ, ਜੋ ਤੂੰ ਕਰਦੀ ਰਹੀ ਆਂ, ਅਸੀਂ ਬਸ ਇਹੀ ਕਿਹਾ ਸਮਝ ਸਮਝਾਈ ਲਵਲੀ ਨੂੰ।
ਅਸੀਂ ਕੀਤਾ ਵਾ।